ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਆ ਤੁਹਾਨੂੰ ਦੱਸ ਦਈਏ ਬੇਪੂਰੀ ਜਿਹੜੀ 17000 ਰੁਪਇਆ ਇੱਕ ਮਹੀਨੇ ਦੀ ਜਾਨੀ ਕਿ ਪੇਮੈਂਟ ਬੰਦੀ ਹੈ ਸਿਰਫ ਇੱਕ ਮਹੀਨੇ ਦੀ 16000 ਤੇ ਕੋਈ ਰੁਪਇਆ ਬੰਦੀ ਹੈ ਜੇ ਆਪਾਂ 2 ਲੱਖ ਦੀ ਗੱਲ ਕਰਦੇ ਆ ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ ਉਹ ਸ਼ਰਮਣਾ ਮਰ ਜਣਾ ਚਾਹੀਦਾ ਸ਼ਰੂਮਣੀ ਕਮੇਟੀ ਵਾਲਿਆਂ ਨੂੰ ਅਰਬਾਂ ਰੁਪਇਆ ਦਾ ਬਾਈਟ ਤੁਸੀਂ ਅੱਗੇ ਇੱਕ ਦੱਸ ਰਹੇ ਜੇ ਕਿ ਸਾਡੇ ਕੋਲ ਅਰਬਾਂ ਰੁਪਇਆ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗੜਾਂ ਦੇ ਵਿੱਚ ਗਾਤਰੇ ਦੇ ਸਿੱਕੀ ਸਰੂਪ ਹੋਣੇ ਸਨ ਕਿੰਨਾ ਕਰਾਇਆ ਕਿੰਨੇ ਦਾ ਦੋ ਲੱਖ 90 ਹਜ਼ਾਰ ਰੁਪਿਆ ਦਾ ਸਾਰਾ ਦੋ ਲੱਖ 90 ਹਜ਼ਾਰ ਰੁਪਿਆ ਦੱਸ ਰਿਹਾ ਤਾਰਿਆਂ ਦੀ ਛਾਵੇਂ ਤਾਉਂ ਦਿਖਾ ਦੋ ਇੱਕ ਰੱਖ ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾਸਾ ਦੇ ਇੱਕ ਰਸਤੇ ਦਾ ਕਰਾਇਆ ਡਾਇਰੈਕਟਰ ਕੋ ਕਰਾਇਆ ਇਹ ਐਸਜੀਪੀਸੀ ਲੈ ਕੇ ਤੇ ਸਰੋਵਣੀ ਕਮੇਟੀ ਕਰਾ ਲੈ ਰਹੀ ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਿਆ ਜਿਹੜਾ ਵਟੋਰਾ ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ ਕਿੰਨੀਆਂ ਦੁਕਾਨਾਂ ਹੋ ਸਕਦੀਆਂ ਮੈਨੂੰ ਯਾਦ ਆਦਾ ਕਿ ਇਹ ਜਰੂਰ ਬਾਦਲ ਦਾ ਬਾਦਲ ਪਰਵਾਜ਼ ਦਾ ਠੇਕਾ ਹੋਗਾ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਆਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਨੰਦਪੁਰ ਸਾਹਿਬ ਦੀ ਤਰਜੀਹ ਦੇ ਜਦੋਂ ਦਰਸ਼ਨ ਦਿਦਾਰੇ ਕਰਨ ਆਏ ਸੁਣਿਆ ਸੀ ਕਿ ਇਹ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇਹਨਾਂ ਦਾ ਕਿਰਾਇਆ ਜਦੋਂ ਹੁਲਾਮਹਲਾ ਹੁੰਦਾ ਹੈ ਇਥੇ ਕੋਈ ਕਾਬੂਲਾਸਤੀਆਂ ਵੇਚਣ ਵਾਲਾ ਭਾਵੇਂ ਤੁਰਿਆ ਫਿਰਦਾ ਵੇਚਦਾ ਹੈ ਉਹਦੇ ਕੋਲੋਂ ਵੀ 10-10 ਹਜ਼ਾਰ ਰੁਪਿਆ ਲਿਆ ਜਾਂਦਾ ਹੈ ਪਰ ਜਦੋਂ ਅਸੀਂ ਆਣ ਕੇ ਇਹ ਬੇਲਪੁਰੀ ਵਾਲੇ ਨੇ ਇਹ ਸਿਰਫ 2.5 2 2.5 ਦੀ ਜਗ੍ਹਾ ਹੈ ਕਿਉਂਕਿ ਤਾਰਿਆਂ ਦੀ ਛਾਵੇਂ ਆ ਕੋਈ ਦੁਕਾਨ ਨਹੀਂ ਗੁਰੂ ਰਾਮਦਾਸ ਜੀ ਪਾਸ਼ਾ ਜੀ ਨੇ ਅੰਮ੍ਰਿਤਸਰ ਦੀ ਪਾਉਣ ਪੀਤਰ ਧਰਤੀ ਤੇ ਇਹ ਇਤਿਹਾਸ ਸੁਣਾਉਣ ਵਾਲਿਓ ਕੇਸ ਘੜ ਸਾਹਿਬ ਵਿੱਚ ਪ੍ਰਸ਼ਾਦਾ ਛਕਣ ਵਾਲਿਓ ਮੇਰੀ ਬੇਨਤੀ ਹੈ ਕਿ ਇਹ ਗਰੀਬਾਂ ਦਾ ਕਿਉਂ ਗਲ ਘੁਟਿਆ ਜਾ ਰਿਹਾ ਹੈ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਮੈਂ ਆਪ ਜੀ ਨੂੰ ਭੰਡ ਨਹੀਂ ਰਿਹਾ ਸ਼ਰੂਮਣੇ ਕਮੇਟੀ ਵਾਲਿਓ ਮੈਂ ਹੱਡ ਬੀਤੀ ਦੇ ਜਿਹੜੀ ਸਾਹਮਣੇ ਪ੍ਰਤੱਖ ਚੀਜ਼ ਹੈ ਮੈਂ ਉਹ ਸੰਗਤ ਨੂੰ ਦਿਖਾ ਰਿਹਾ ਇਸ ਬੇੜਪੂਰੀ ਵਾਲੇ ਦੀ ਦੁਕਾਨ ਸਿਰਫ 22 22 22 ਦੀ ਤਾਰਿਆਂ ਦੀ ਛਾਂਵੇਂ ਤੇ ਛੜਕ ਦੇ ਉੱਤੇ ਹੈ ਜਿਹਦੀ ਸੰਗਤ ਲੰਗਦੀ ਹੈ ਇਹਦਾ ਜਿਹੜਾ ਕਿਰਾਇਆ ਮੈਂ ਆਪ ਜੀ ਨੂੰ ਦੱਸਣ ਲੱਗਾ ਤੇ ਤੁਸੀਂ ਹੈਰਾਨ ਹੋ ਜਾਓਗੇ ਇਹਦਾ ਕਿਰਾਇਆ ਸਾਲ ਦਾ 2 ਲੱਖ ਰੁਪਇਆ ਹੈ ਆ ਤੁਹਾਨੂੰ ਦਿਖਾ ਦਈਏ ਬੇਲਪੁਰੀ ਜਿਹੜੀ 17000 ਰੁਪਇਆ ਇੱਕ ਮਹੀਨੇ ਦੀ ਯਾਨੀ ਕਿ ਪੇਮੈਂਟ ਬੰਦੀ ਹੈ ਸਿਰਫ ਇੱਕ ਮਹੀਨੇ ਦੀ 16000 ਦੇ ਕੋਸ ਰੁਪਏ ਬੰਦੀ ਹੈ ਜੇ ਆਪਾਂ 2 ਲੱਖ ਦੀ ਗੱਲ ਕਰਦੇ ਆ ਇਹ ਨੌਜਵਾਨ ਫਿਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਜਾਣਗੇ ਉਹ ਗੁਰੂ ਰਾਮਦਾਸ ਜੀ ਪਾਸ਼ਾ ਦਾ ਇਤਿਹਾਸ ਤੁਸੀਂ ਸੁਣਾਉਂਦੇ ਜੇ ਕਿ ਉੱਥੇ ਸਤਿਗੁਰਾਂ ਨੇ ਆਪ ਆਪਣੀ ਹੱਥੀਂ ਲੋਕਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੱਤੇ ਕਿ ਉਹ ਮੰਡੀ ਲੂਣ ਮੰਡੀ ਲੱਕੜ ਮੰਡੀ ਚੀਰ ਮੰਡੀ ਬਹੁਤ ਉਹ ਲਾਗੇ ਲਾਗੇ ਜਿਹੜੇ ਗੁਰੂ ਬਾਜ਼ਾਰ ਗੁਰੂ ਬਾਜ਼ਾਰ ਜਿਹੜੇ ਉੱਥੇ ਅੱਜ ਕਈ ਸੁਨਿਆਰੇ ਕਰੋੜਾ ਰੁਪਈਆ ਦਾ ਕੰਮ ਕਰ ਰਹੇ ਨੇ ਇਹ ਨੌਜਵਾਨਾਂ ਦਾ ਤੁਸੀਂ ਖੂਨ ਪੀਰ ਆ ਜੇ ਗਰੀਬਾਂ ਦਾ ਪਹਿਲਾਂ ਦੱਸੋ ਕਿ ਜਿਹੜਾ ਬੇਲਪੁਰੀ ਵੇਚਣ ਵਾਲਾ ਕੋਈ ਸ਼ਾਹੂਕਾਰ ਵੇਚੂਗਾ ਉਹ ਗਰੀਬ ਵੇਚੇਗਾ ਘਰ ਵਿੱਚ ਉੱਠ ਕੇ ਇਹਨਾਂ ਨੂੰ ਕਾਰੋਬਾਰ ਕੀ ਦੇਣੇ ਸੀ ਇਹਨਾਂ ਦੇ ਕਾਰੋਬਾਰ ਤੁਸੀਂ ਖੋਹ ਰਹੇ ਆਓ ਇਸ ਨੌਜਵਾਨਾਂ ਨਾਲ ਗੱਲ ਕਰਦੇ ਆਂ ਨੌਜਵਾਨਾਂ ਬਾਹਰ ਆੜ ਕੇ ਦੱਸੀ ਇਤਨੇ ਕੀ ਜਿਦਾ ਕਾਰੋਬਾਰ ਕਰਦਾ ਆ ਰਿਹਾ ਇੱਥੇ ਤੂੰ 5 ਸਾਲ ਹੋ ਗਏ ਜੀ ਇਹ ਦੁਕਾਨ ਦਾ ਕਿਰਾਇਆ ਸੱਚ ਬੋਲੋ ਆਪਾਂ ਕਿਸੇ ਨਿੰਦਿਆ ਨਹੀਂ ਕਰੇ 2 ਲੱਖ ਰੁਪਈਆ ਸਾਲ ਦਾ ਜੀ 2 ਲੱਖ ਰੁਪਈਆ ਸਾਲ ਦਾ ਦੱਸ ਰਿਹਾ ਕਿਰਾਇਆ ਕੋਈ ਸ਼ਰਮਣਾ ਮਰ ਜਣਾ ਚਾਹੀਦਾ ਸ਼ਰੂਮਣੀ ਕਮੇਟੀ ਵਾਲਿਆਂ ਨੂੰ ਅਰਬਾਂ ਰੁਪਈਆ ਦਾ ਬਾਈਟ ਤੁਸੀਂ ਅੱਜ ਅੱਗੇ ਕੱਸ ਰਹਿ ਜੇ ਕਿ ਸਾਡੇ ਕੋਲ ਅਰਬਾਂ ਰੁਪਈਆ ਹੈ ਉਹ ਕਿੱਥੇ ਲੈ ਕੇ ਜਾਣਾ ਕੋਈ ਪਾਕਿਸਤਾਨ ਦੀ ਜੰਗ ਵਾਸਤੇ ਰੱਖਿਆ ਹੈ ਕਿ ਨੇਪਾਲ ਦੀ ਜੰਗ ਵਾਸਤੇ ਰੱਖਿਆ ਹੈ ਉਹ ਇਹਨਾਂ ਨੌਜਵਾਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਤੇ ਅੱਜ ਇਹਨਾਂ ਦੇ ਗਲਾਂ ਦੇ ਵਿੱਚ ਗਾਤਰੇ ਦੇ ਸਿੱਖੀ ਸਰੂਪ ਹੋਣੇ ਸਨ ਸੱਚੀ ਗੱਲ ਦੋ ਦੋ ਲੱਖ ਕਿਨਾਂ ਦੋ ਲੱਖ ਕਿਨੇ ਜੇ ਕੋਈ ਸੇੜੀ ਲਾ ਰਹੇ ਸੀ ਦਾਦੂ ਜੀ ਬੋਲਣਗੇ ਪੰਜ ਸਾਲ ਹੋ ਗਏ ਇੱਕ ਬੰਦਾ ਕਿਰਾਇਆ ਇਹ ਫਿਰ ਕਿਰਾਇਆ ਕਿਵੇਂ ਬਣਾਏਗਾ ਮੈਂ ਵੀ ਦੱਸਦਾ ਆਪਜੀ ਨੂੰ ਮੈਂ ਕੋੜੋ ਨਹੀਂ ਕਹਿ ਰਿਹਾ ਵੀਰ ਜੀ ਨੇ ਸੱਚੀ ਗੱਲ ਕਹੀ ਹੈ ਜਿਹੜੀ 10 ਰੁਪਈਆ ਦੀ ਚੀਜ਼ ਹੈ ਫਿਰ ਇਹ ਪੰਜਾਹਾਂ ਦੀ ਵੇਚਣ ਗਿਆ ਇਦਾਂ ਹੀ ਆ ਜੀ ਵੀਡੀਓ ਵਾਤੂ ਆ ਸ਼ੇਅਰ ਕਰ ਦਿਓ ਮੈਂ ਕੋੜੋ ਨਹੀਂ ਕਹਿ ਰਿਹਾ ਆ ਤੁਹਾਨੂੰ ਹੋਰ ਵੀ ਦੁਕਾਨਾਂ ਤੇ ਮੈਂ ਲੈ ਕੇ ਜਾਂਦਾ ਕੱਲਾ ਵੀਰ ਇੰਦਾ ਨੌਜਵਾਨ ਬੇਲ ਪੂੜੀ ਲਾ ਕੇ ਬੈਠਾ ਪੰਜਾਬ ਦੀ ਸਪੈਸ਼ਲ ਸੱਚੀ ਮਿੱਟੀ ਬੇਲ ਪੂੜੀ ਇਹ ਦੁਕਾਨਦਾਰ ਵੀ ਜਿਹੜਾ ਵਾ ਉਹ ਵੀ 10 ਸਾਲਾਂ ਦੀ ਰਾਜੀ ਕਿ ਇਸ ਦੁਕਾਨ ਦਾ ਕਿਰਾਇਆ 2 ਲੱਖ ਰੁਪਏ ਇੱਕ ਸਾਲ ਦਾ ਤਾਰਿਆਂ ਦੀ ਛਾਵੇਂ ਔਰ ਮਰਜ਼ੋ ਕਿਤੇ ਤੁਸੀਂ ਦੁਕਾਨਾ ਪਾ ਕੇ ਦਿੱਤੀ ਹਾਂ ਤਾਂ ਫਿਰ ਤੁਸੀਂ ਮੰਨिए ਕਿ ਲੱਖ ਰੁਪਈਆ ਤੁਹਾਡਾ ਲੱਗਾ ਹੈ ਇਹ ਤੇ ਕੀ ਤਾਰਿਆਂ ਦੀ ਛਾਵੇਂ ਬੈਠੇ ਨੇ ਆਪਣੇ ਕਾਰੋਬਾਰ ਕਰ ਰਹੇ ਤੇ 2 ਲੱਖ ਰੁਪਈਆ ਕਿਰਾਇਆ ਆ ਜਿਹੜੀਆਂ ਦੁਕਾਨਾਂ ਨੇ ਇਹਨਾਂ ਦਾ 3-4 ਲੱਖ ਰੁਪਈਆ ਕਿਰਾਇਆ ਹੈ ਜੂਸ ਵਾਲਾ। ਇਹਨਾਂ ਕੋਈ ਛੱਤ ਨਹੀਂ ਆ ਗਈ ਸੀ। ਨਾ ਛੱਤ ਤੇ ਨਾ ਕੋਈ ਦੁਕਾਨ ਹੈ। ਦੁਕਾਨ ਦਾ ਕਿਰਾਇਆ ਮੰਨਿਆ ਸੀ ਅਸੀਂ ਕਿ ਦੁਕਾਨ ਦਾ ਕਿਰਾਇਆ ਬੰਦਾ ਕਿ ਉਹ ਦੁਕਾਨ ਤੇ ਲੱਖਾਂ ਰੁਪਈਆ ਪਹਿਲਾਂ ਜ਼ਮੀਨ ਖਰੀਦੀ ਜਾਂਦੀ ਹੈ। ਜ਼ਮੀਨ ਖਰੀਦ ਤੋਂ ਬਾਅਦ ਦੁਕਾਨ ਬਣਾਈ ਜਾਂਦੀ ਹੈ। ਛੱਦਰ ਲਾਏ ਜਾਂਦੇ ਇਹਨੇ ਬੱਤੀ ਦਾ ਪ੍ਰਬੰਧ ਕੀਤਾ ਜਾਂਦਾ ਹੈ। ਤੇ ਮੈਂ ਨੌਜਵਾਨਾਂ ਨਾਲ ਗੱਲ ਕਰਦਾ ਵੀਰ ਜੀ ਕਿ ਨਹੀਂ ਕਰਦਾ ਜੂਸ ਦਾ ਕੰਮ ਕਾਰੋਬਾਰ ਕਰਿਆ ਰਹੇ। ਥੋੜਾ ਜਿਹਾ 8-10 ਸਾਲ ਹੋ ਗਏ ਰਹੀ ਲੱਗਦੀ ਹੈ। 8 18 ਸਾਲ ਹੋ ਗਏ ਕਿੰਨਾ ਕਿਰਾਇਆ ਇੰਨੇ ਦਾ 290000 ਰੁਪਏ ਜਾਂਦਾ ਦੋ ਲੱਖ ਰੁਪਏ ਹਜ਼ਾਰ ਰੁਪਿਆ ਦੱਸ ਰਿਹਾ ਤਾਰਿਆਂ ਦੀ ਛਾਵੇਂ ਤਾਨੂੰ ਦਿਖਾ ਦੋ ਇੱਕ ਰਾਂ ਤਾਰਿਆਂ ਦੀ ਛਾਂ ਜੇ ਕੋਈ ਉੱਤੇ ਨਾ ਇਹ ਪਾਸਾ ਤੇ ਇੱਕ ਰਸਤੇ ਦਾ ਕਿਰਾਇਆ ਕੋਲੈਰੇਟਰ ਕੋ ਕਰਾਇਆ ਇਹ ਐਸਪੀਸੀ ਲੈਣ ਤੇ ਇਹ ਸਰੋਵਣੀ ਕਮੇਟੀ ਕਰਾ ਲੈ ਰਹੀ ਉਹ ਨੌਕਰੀਆਂ ਦੇਣ ਦੀ ਥਾਂ ਤੇ ਇਹਨਾਂ ਦੇ ਕੋਲੋਂ ਲੱਖਾਂ ਰੁਪਈਆ ਜਿਹੜਾ ਬਟੋਰਾ ਕਿੰਨੀਆਂ ਦੁਕਾਨਾਂ ਦੀ ਗਿਣਤੀ ਕਰ ਲਈ ਕਿੰਨੀਆਂ ਦੁਕਾਨਾਂ ਹੋ ਸਕਦੀਆਂ ਇੱਥੋਂ ਘੱਟੋ ਘੱਟ ਵੀ 10 12 ਰੇੜੀਆਂ ਜੀ ਟੋੜ ਨਹੀਂ 10 12 ਕਿੰਨਾ ਕਰੋੜ ਰੁਪਈਆ ਮੇਰੇ ਸਹਾਨਾ ਕਰੋੜਾ ਰੁਪਈਆ ਬੰਦਾ ਜੇ ਆਓ ਆਪਾਂ ਮੇਰੀ ਸੰਗਤ ਨੂੰ ਬੇਨਤੀ ਹੈ ਮੋਰਚੇ ਤੇ ਬੜੇ ਲੱਗਣ ਵਾਲੇ ਨੇ ਆਹ ਮੋਰਚਾ ਲਾ ਕੇ ਤੇ ਇਹਨਾਂ ਨੂੰ ਕੰਮ ਕਰੀਏ ਇਹਨਾਂ ਨੂੰ ਗੁਰੂ ਘਰੋਂ ਚੋ ਕਢੀਏ ਮੇਰੀ ਬੇਨਤੀ ਆਓ ਮੈਂ ਇੱਕ ਗੋਲ ਗੱਪਿਆਂ ਵਾਲੀ ਰੇੜੀ ਵਾਲੇ ਵੀ ਕਿੱਥੇ ਆ ਇਹ ਵੀ ਆਪਣੀ ਜੀ ਦਾ 2,20,000 ਰੁਪਈਆ ਜਾਂਦਾ ਕਿ ਆ ਜਿਹੜੀ ਇੱਕ ਰੇੜੀ ਆ ਗੋਲ ਗੱਪਿਆਂ ਵਾਲੀ ਆ ਵੇਖ ਲਓ ਅਗਲੇ ਬੰਦੇ ਨੂੰ ਦਿਖਾ ਲਓ ਲਿਖਿਆ ਹੋਣਾ ਚਾਰਟ 58 11 ਗੋਲ ਗੱਪੇ ਗੋਲ ਗੱਪੇ ਇਹੋ ਵੀਰ ਜੀ ਦੱਸ ਰਹੇ ਨੇ ਇਹਦਾ ਕਿੰਨਾ ਕਰਾਇਆ 220000 ਇਹ ਤਾਂ 20 ਲੱਖ 2 20 ਲੱਖ ਦੋ ਵੀ ਦੋ ਮਾਫੀ ਦਿਓ 220000 ਰੁਪਿਆ ਕਰਾਇਆ ਸਾਲ ਦਾ ਇਹ ਕੇਵਲ ਗੋਲ ਗੱਪਿਆਂ ਦੀ ਰੇੜੀ ਲਾਉਂਦਾ ਹੀ ਰੇੜੀ ਵੀ ਇਹਦੀ ਆਪਣੀ ਹੈ ਰੇੜੀ ਇਹਦੀ ਆਪਣੀ ਹੈ ਰੇੜੀ ਵੀ ਆਪਣੀ ਹੈ ਕੋਈ ਰੇੜੀ ਨਹੀਂ ਸ੍ਰੋਮਣੀ ਕਮੇਟੀ ਵਾਲਿਆਂ ਨੇ ਦਿੱਤੀ ਜਾਂ ਗੋਲ ਗੱਪੇ ਬਣਾ ਕੇ ਇਹ ਦਿੰਦੇ ਨੇ ਸਰੋਵਣੀ ਕਮੇਟੀ ਵਾਲੇ ਗੋਲ ਗੱਪੇ ਬਣਾ ਕੇ ਹੁੰਦੇ ਨੇ ਗੋਲ ਗੱਪੇ ਵੀ ਆਪ ਕਰੋ ਤਿਆਰ ਕਰਕੇ ਲੈ ਕੇ ਆਉਂਦੇ ਨੇ ਮੈਨੂੰ ਪਤਾ ਕਿ ਜਿਹੜਾ ਮੈਦਾ ਦੇ ਰਵਾ ਪੈ ਕੇ ਗੋਲ ਗੱਪਾ ਜਦੋਂ ਚੁੱਲੇ ਦੇ ਲਾਗੇ ਬਣਾ ਪਤਾ ਉਹ ਦੋ ਲੱਗਦਾ ਹੈ ਇਹ ਗੋਲ ਗੱਪੇ ਆਪਣੇ ਲੈ ਕੇ ਆਏ ਜਿਹੜੇ ਸਰੋਵਣੀ ਕਮੇਟੀ ਵਾਲੇ ਨਹੀਂ ਬਣਾ ਕੇ ਦੇ ਕੇ ਗਏ ਇਹ ਖਿਆਲ ਇੱਕ ਜੀ ਦਾ ਆ ਵੀ ਜੂਠ ਵਾਲੀ ਦੁਕਾਨ ਆ ਆ ਸਾਰੀਆਂ ਦੁਕਾਨਾਂ ਦੀ ਗੱਲ ਕਰੀਏ ਸਾਡੀਆਂ ਪਰੇਦਕਾਨਾਂ ਪਈਆਂ ਜਿਹੜੇ 10 ਰੁਪਏ ਦੀ ਚੀਜ਼ 100 ਦੀ ਵੇਚਣ ਗਿਆ ਕਿਰਾਇਆ ਉਹਨਾਂ ਨੇ ਕਿੱਥੋਂ ਕੱਢਣਾ ਹੈ ਬਿਲਕੁਲ ਕੋਈ ਸ਼ਰਮਣਾ ਮਰ ਜਿਓ ਸਰੋਵਣੀ ਕਮੇਟੀ ਵਾਲਾ ਕੀ ਹੋ ਗਿਆ ਤੁਹਾਨੂੰ ਕਿੰ ਮੈਨੂੰ ਯਾਦਦਾ ਹੈ ਕਿ ਇਹ ਜ਼ਰੂਰ ਬਾਦਲ ਦਾ ਬਾਦਲ ਪਰਿਵਾਰ ਦਾ ਠੇਕਾ ਹੋਗਾ ਜਾਂ ਉਹਦੇ ਰਿਸ਼ਤੇਦਾਰ ਦਾ ਠੇਕਾ ਆਊਗਾ ਮੈਂ ਕੋਲੋਂ ਨਹੀਂ ਗੱਲ ਕਹਿ ਰਿਹਾ ਕਿਉਂਕਿ ਮੈਂ ਇੱਕ ਭੈਣ ਮੰਝਾ ਲਾ ਕੇ ਭੋਲੇ-ਮਹਲੇ ਤੇ ਚਾਹੁੰਦੀ ਸੀ ਕਿ ਮੈਂ ਇੱਥੇ ਪ੍ਰਸ਼ਾਦ ਵੇਚਾਂ ਉਹਨੂੰ ਪ੍ਰਸ਼ਾਦ ਵੇਚ ਉਹਨੂੰ ਦਿੱਤਾ ਗਿਆ ਉਹਦੇ ਪਹਿਲਾਂ ਠੇਕਾ ਪਾੜਦੇ ਫਿਰ ਇੱਥੇ ਮੰਝਾ ਲਹੁਣਾ ਇੱਥੇ ਇੰਨੀ ਗੁੰਡਾਗਰਦੀ ਹੁੰਦੀ ਹੈ ਇਹਨਾਂ ਦੁਕਾਨਦਾਰਾਂ ਨਾਲ ਮੈਂ ਕੋਲੋਂ ਨਹੀਂ ਕਹਿ ਰਿਹਾ ਮੇਰੀ ਬੇਨਤੀ ਹੈ ਉਹ ਆਪ ਇਹਨਾਂ ਵੀਰਾਂ ਦੀ ਨੌਜੋ ਨਾ ਦੀ ਮਦਦ ਕਰੀਏ ਇਹ ਅੱਜ ਸਿੱਕੀ ਸਰੂਪ ਤੋਂ ਹੋਣੇ ਚਾਹੀਦੇ ਸਨ ਇਹਨਾਂ ਨੂੰ ਕਾਰੋਬਾਰ ਖ ਓ ਗੁਰੂ ਅਮਰਦਾਸ ਜੀ ਦੇ ਪਾਧਾ ਇਤਿਹਾਸ ਪੜੋ ਉਹਨਾਂ ਨੇ ਨਗਰ ਵਸਾਏ ਨਗਰ ਅਨੰਦਪੁਰ ਸਾਹਿਬ ਦੀ ਨਾਨਕ ਚੱਕ ਮਾਨਕੀ ਦੇ ਨਾਂ ਤੇ ਜੇ ਵੇਚਿਆ ਗਰਾੰਟ ਦੇ ਨਾਂ ਤੇ ਜਗ੍ਹਾ ਖਰੀਦੀ ਤੇ ਆਹ ਸੁਣਾਉਣ ਵਾਲੇ ਪਹਿਲਾਂ ਆਪ ਦਿਹਾਣ ਆਪਣੀ ਪੀੜ ਥਲੇ ਛੋਟਾ ਮਰੋ ਕੀ ਕਰਦੇ ਆ ਇੱਥੇ ਸਾਰੀ ਜਗ੍ਹਾ ਜਿਹੜੀ ਆ ਸਤਿਗੁਰਾਂ ਨੇ ਆਪ ਅੱਥੀ ਗੁਰੂ ਤੇਗਬਾਦਰ ਪਾਸ਼ਾ ਜੀ ਦੇ ਲੈ ਕੇ ਤੇ ਫਿਰ ਲੋਕਾਂ ਨੂੰ ਕਿਹਾ ਕਿ ਘਰ ਵਸਾਓ ਇੱਥੇ ਤੇ ਤੁਸੀਂ ਕਾਰੋਬਾਰ ਦੇ ਦੀ ਥਾਂ ਇਹਨਾਂ ਦੇ ਕੋਲੋਂ ਲੱਖ ਰੁਪਏ ਬਟੋਰ ਰਹੇ ਜੇ ਵੀਡੀਓ ਵੱਤ ਵਾਜ ਸ਼ੇਅਰ ਕਰ ਦਿਓ ਤੇ ਇਹਨਾਂ ਦੁਕਾਨਦਾਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੀ ਸੇਕ ਕੌਮ ਨੂੰ ਬੇਨਤੀ ਹੈ ਕਿ ਜਰੂਰ ਇਹਨਾਂ ਦੀ ਮਦਦ ਕਰੀਏ ਇਹਨਾਂ ਨੂੰ ਜਿਹੜਾ ਨਹੀਂ ਦੇ ਸਕਦੇ ਤੇ 4-5000 ਰੁਪਿਆ ਕਰਾਇਆ ਵੀ ਇਹ ਭਰਨ ਤਿਆਰ ਹੈ ਕਿ ਹੁਣ ਜਿਹੜੇ ਲੱਖਾਂ ਰੁਪਿਆ ਜਿਹੜਾ ਕਰਾਇਆ ਹੈ ਤੋ ਫਿਰ ਕਿਦਾਂ ਮੈਂ ਨਹੀਂ ਕਹਿ ਰਿਹਾ ਆ ਜੂਸ ਦਾ ਗਲਾਸ ਹੈ ਤੇ ਹੁਣ ਜੂਸ ਦਾ ਗਲਾਸ ਕਿਵੇਂ ਆ ਜਦੋਂ ਅਸੀਂ ਬਾਹਰੋਂ ਪੀਂਦੇ ਆ ਇੱਥੇ ਇੱਕ ਸਿੰਘ ਨੇ ਕੌਫੀ ਦਾ ਕੱਪ ਪੀ ਲਿਆ ਜੀ ਕੌਫੀ ਦਾ ਕੱਪ 500 ਰੁਪਿਆ ਦਾ ਛੋਟਾ ਜੀ ਤੇ ਇੱਕ ਪਰੌਂਠਾ ਜਿਹੜਾ 500 ਰੁਪਿਆ ਦਾ 500 ਦਾ ਪਰੌਂਠਾ ਜੇ ਕੋਈ ਆਉਂਦਾ ਗੋਫੀ ਦਾ ਕਾਬਰ ਕਾਪੂ ਹੀ ਨਿਗਾਦਿਆ ਜਿਹੜਾ ਆਮ ਆਪਾਂ 10 ਰੁਪਈਆ ਦਾ ਪੀ ਲੀਨੇ ਆ ਕਿਵੇਂ ਉਹਨੂੰ ਫਿਰ ਪੁੱਛਿਆ ਭਾਈ ਇਹ ਕੀ ਕਰਾਇਆ ਹੁੰਦਾ ਇੱਥੇ ਪੁੱਛ ਕੇ ਵੇਖੋ ਸਭ ਤੋਂ ਮਹਿੰਗੀ ਅਸੀਂ ਤਾਰਿਆਂ ਦੀ ਛਾਂ ਵੀ ਥੱਲੇ ਰੇੜੀ ਲਾ ਕੇ ਜਦੋਂ ਕਰਾਇਆ ਭਰਦਿਆਂ ਫਿਰ ਹਾਨੂੰ ਕਰਾ ਕੇ ਕਿਥੋਂ ਪੂਰਾ ਕਰਨਾ ਪੈਣਾ ਹੈ ਮੇਰੀ ਬੇਨਤੀ ਹੈ ਇਹ ਪੁੱਛੀ ਆਪਾਂ ਪੁੱਛਣਾ ਚਾਹੀਦਾ ਹੈ ਕਿ ਕਰਾਇਆ ਕਿੱਥੇ ਜਾਂਦਾ ਹੈ ਕੌਣ ਲੈ ਕੇ ਜਾਂਦਾ ਹੈ ਤੇ ਕਿਹਨੂੰ ਦਿੱਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ